ਈਰਾਨ ਦੇ ਵੱਲੋਂ Israel ਦੇ ਉੱਤੇ ਵੱਡਾ ਹਮਲਾ ਕੀਤਾ ਗਿਆ ਹੈ। ਬਲਾਸਟਿਕ ਮਿ/ਜ਼ਾਈਲ ਆ ਜਿਹੜੀ, ਉਸ ਦੇ ਨਾਲ ਇੱਕ ਹਸਪਤਾਲ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਮੌਕੇ ਦੇ ਉੱਤੇ ਅਫੜਾ ਤਫੜੀ ਹੈ ਜਿਹੜੀ ਉਹ ਮਚ ਜਾਂਦੀ ਹੈ, ਲੋਕਾਂ ਦੇ ਵਿੱਚ ਭਾਜੜ ਪੈ ਜਾਂਦੀ ਹੈ।
תראה, כולם רצים, תראו את האנשים, תראו את האנשים. תראו, פה נפל הטיל.
ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਲਗਾਤਾਰ Iran ਅਤੇ Israel ਦੇ ਵਿੱਚ ਹਾਲਾਤ ਨੇ ਜਿਹੜੇ ਉਹ ਵਿਗੜਦੇ ਜਾ ਰਹੇ ਨੇ। ਤਾਂ Iran ਦੁਆਰਾ ਦਾਗੀ ਗਈ ਇੱਕ ਬਲਾਸਟਿਕ ਮਿ/ਜ਼ਾਈਲ ਆ ਜਿਹੜੀ, ਉਸ ਦੇ ਵੱਲੋਂ ਸਰੋਕਾ ਹਸਪਤਾਲ ਨੂੰ ਹਿੱਟ ਕੀਤਾ ਗਿਆ ਹੈ। ਤਾਂ ਇੱਥੇ ਗਾਜ਼ਾ ਤੋਂ ਜ਼ਖਮੀ ਇਜ਼ਰਾਈਲੀ ਸੈਨਿਕਾਂ ਦਾ ਇਲਾਜ ਕੀਤਾ ਜਾ ਰਿਹਾ ਸੀ। ਜਾਨੀ ਨੁਕਸਾਨ ਦੇ ਵੇਰਵੇ ਅਜੇ ਸਾਹਮਣੇ ਨਹੀਂ ਆਏ। ਸਥਿਤੀ ਹੈ ਜਿਹੜੀ ਉਹ ਤੇਜ਼ੀ ਨਾਲ ਤਣਾਅਪੂਰਨ ਹਾਲਾਤਾਂ ਵੱਲ ਵੱਧਦੀ ਜਾ ਰਹੀ ਹੈ। ਇਰਾਨੀ ਮਿ/ਜ਼ਾਈਲ ਨੇ Israel ਦੇ ਸਰੋਕਾ ਹਸਪਤਾਲ ਨੂੰ ਨਿਸ਼ਾਨਾ ਬਣਾਇਆ ਹੈ ਅਤੇ ਗਾਜ਼ਾ ਤੋਂ ਜ਼ਖਮੀ ਹੋਏ ਸਿਪਾਹੀਆਂ ਦਾ ਇੱਥੇ ਇਲਾਜ ਕੀਤਾ ਜਾ ਰਿਹਾ ਸੀ। ਸਰੋਕਾ ਹਸਪਤਾਲ ਦੇ ਵਿੱਚ ਵੱਡਾ ਧਮਾਕਾ ਹੋਇਆ ਹੈ, ਜਿੱਥੇ ਇੱਕ ਬਲਾਸਟਿਕ ਮਿ/ਜ਼ਾਈਲ ਆ ਜਿਹੜੀ ਉਹ ਉਸ ਦੇ ਵੱਲੋਂ ਹਿੱਟ ਕੀਤਾ ਗਿਆ ਹੈ। Israel ਨੇ ਬੀਅਰਸ਼ੇਵਾ ਸ਼ਹਿਰ ਵਿੱਚ ਸਥਿਤ ਪ੍ਰਮੁੱਖ ਸਰੋਕਾ ਹਸਪਤਾਲ ਉੱਤੇ Iran ਵੱਲੋਂ ਦਾਗੀ ਗਈ ਇੱਕ ਮਿ/ਜ਼ਾਈਲ ਹਮਲੇ ਦਾ ਜ਼ਿਕਰ ਆ ਜਿਹੜਾ ਉਹ ਕੀਤਾ ਏ। ਇਸ ਹਸਪਤਾਲ ਵਿੱਚ ਉਹ ਸਿਪਾਹੀ ਇਲਾਜ ਕਰਵਾ ਰਹੇ ਸਨ ਜਿਹੜੇ ਹਾਲ ਹੀ ਦੇ ਵਿੱਚ ਗਾਜ਼ਾ ਵਿੱਚ ਹੋ ਰਹੇ ਯੁੱਧ ਦੇ ਵਿੱਚ ਜ਼ਖਮੀ ਹੋਏ ਸਨ। ਤਾਂ ਇਲਾਕੇ ਦੇ ਵਿੱਚ ਹਮਲੇ ਤੋਂ ਬਾਅਦ ਅਫੜਾ ਦਫੜੀ ਮਚ ਜਾਂਦੀ ਹੈ। ਅਧਿਕਾਰੀਆਂ ਤੇ ਰੈਸਕਿਊ ਟੀਮਾਂ ਨੂੰ ਮੌਕੇ ਤੇ ਭੇਜਿਆ ਜਾਂਦਾ ਹੈ। ਹਾਲਾਂਕਿ ਹਮਲੇ ਵਿੱਚ ਹੋਏ ਜਾਨੀ ਅਤੇ ਮਾਲੀ ਨੁਕਸਾਨ ਦੇ ਵੇਰਵੇ ਅਜੇ ਤੱਕ ਸਾਹਮਣੇ ਨਹੀਂ ਆਏ, ਪਰ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਆਸ਼ੰਕਾ ਵੀ ਜਤਾਈ ਜਾ ਰਹੀ ਹੈ। ਇਲਾਜ ਕਰਵਾ ਰਹੇ ਸਿਪਾਹੀ ਅਤੇ ਸਟਾਫ ਦੀ ਸੁਰੱਖਿਆ ਨੂੰ ਲੈ ਕੇ ਚਿੰਤਾ ਵੱਧ ਗਈ ਹੈ। ਇਹ ਹਮਲਾ ਉਸ ਲੰਮੇ ਸਮੇਂ ਤੋਂ ਚੱਲ ਰਹੇ Iran ਅਤੇ Israel ਵਿਚਕਾਰ ਵੱਧ ਰਹੇ ਤਣਾਅ ਦਾ ਨਤੀਜਾ ਹੈ। Iran ਨੇ ਹਾਲ ਹੀ ਵਿੱਚ Israel ਵੱਲੋਂ ਗਾਜ਼ਾ ਵਿੱਚ ਕੀਤੇ ਹਮਲਿਆਂ ਦੀ ਨਿੰਦਾ ਕੀਤੀ ਸੀ ਅਤੇ ਚੇਤਾਵਨੀ ਦਿੱਤੀ ਸੀ ਕਿ ਜੇਕਰ Israel ਨੇ ਹਮਲੇ ਜਾਰੀ ਰੱਖੇ ਤਾਂ ਉਸ ਨੂੰ ਨਤੀਜੇ ਭੁਗਤਣੇ ਪੈਣਗੇ। ਇਸ ਤੋਂ ਪਹਿਲਾਂ ਵੀ ਦੋਵਾਂ ਦੇਸ਼ਾਂ ਵਿਚਕਾਰ ਡਰੋਨ ਅਤੇ ਮਿ/ਜ਼ਾਈਲ ਹਮਲੇ ਹੋ ਚੁੱਕੇ ਨੇ। ਤਾਂ ਹਮਲੇ ਤੋਂ ਬਾਅਦ ਇਲਾਕੇ ਦੇ ਵਿੱਚ ਤਣਾਅ ਚਰਮ ਸੀਮਾ ਤੇ ਪਹੁੰਚ ਜਾਂਦਾ ਹੈ ਅਤੇ Israel ਦੇ ਰੱਖਿਆ ਪ੍ਰਣਾਲੀ ਅਤੇ ਸਰਕਾਰ ਵੱਲੋਂ ਉਚੇਚਿਤ ਰਹਿਣ ਦੇ ਹੁਕਮ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ। Israel ਦੇ ਪ੍ਰਧਾਨ ਮੰਤਰੀ ਨੇ ਹਮਲੇ ਦੀ ਨਿੰਦਿਆ ਕੀਤੀ ਹੈ ਅਤੇ ਇਹ Iran ਵੱਲੋਂ ਇੱਕ ਸਿੱਧਾ ਉਕਸਾਊ ਹਮਲਾ ਹੈ, ਇਹ ਗੱਲ ਆ ਜਿਹੜੀ ਉਹ Israel ਨੇ ਆਖੀ ਹੈ ਅਤੇ ਜਵਾਬੀ ਹਮਲਾ ਕਰਨ ਦੀ ਵੀ ਗੱਲ ਆਖੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜਵਾਬੀ ਕਾਰਵਾਈ ਦੇ ਵਿਕਲਪ ਨੇ ਜਿਹੜੇ ਉਹ ਖੁੱਲ੍ਹੇ ਨੇ। ਅਮਰੀਕਾ, ਸੰਯੁਕਤ ਰਾਸ਼ਟਰ ਅਤੇ ਹੋਰ ਅੰਤਰਰਾਸ਼ਟਰੀ ਸੰਸਥਾਵਾਂ ਨੇ ਇਸ ਹਮਲੇ ਨੂੰ ਲੈ ਕੇ ਚਿੰਤਾ ਜਤਾਈ ਹੈ। ਹਮਲਾ ਜਿਸ ਇਲਾਕੇ ਵਿੱਚ ਹੋਇਆ ਹੈ, ਜਿਸ ਹਸਪਤਾਲ ਤੇ ਹੋਇਆ ਹੈ, ਉਸ ਤੋਂ ਬਾਅਦ ਵਧੇਰੇ ਚਿੰਤਾ ਹੈ ਜਿਹੜੀ ਉਹ ਵੱਧ ਜਾਂਦੀ ਹੈ ਕਿ ਇੱਕ ਹਸਪਤਾਲ ਨੂੰ ਹੀ ਨਿਸ਼ਾਨਾ ਹੈ ਜਿਹੜਾ ਉਹ ਬਣਾ ਦਿੱਤਾ ਗਿਆ। ਤਾਂ ਸੰਯੁਕਤ ਰਾਸ਼ਟਰ ਨੇ ਦੋਵੇਂ ਪੱਖਾਂ ਨੂੰ ਸ਼ਾਂਤ ਰਹਿਣ ਦੀ ਅਪੀਲ ਕੀਤੀ ਹੈ। ਤਾਂ ਦੇਖਣਾ ਹੋਵੇਗਾ ਕਿ ਇੱਥੇ ਕੀ ਨਤੀਜੇ ਨੇ ਜਿਹੜੇ ਉਹ ਨਿਕਲ ਕੇ ਸਾਹਮਣੇ ਆਉਂਦੇ ਨੇ।